ਪੰਜਾਬ ਦੇ ਵਿੱਚ ਫਿਰੋਜ਼ਪੁਰ ਅਤੇ ਮੋਹਾਲੀ ਦੇ ਵਿੱਚ ਕੋਰੋਨਾ ਦੇ ਕੇਸ ਆਉਣ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਸਿਹਤ ਵਿਭਾਗ ਅਲਰਟ ਹੋ ਗਿਆ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਐਸਐਮਓ ਨੇ ਦੱਸਿਆ ਕਿ ਲੁਧਿਆਣਾ ਦੇ ਵਿੱਚ ਕੋਈ ਵੀ ਕੇਸ ਹਾਲੇ ਤੱਕ ਕੋਰੋਨਾ ਦਾ ਰਿਪੋਰਟ ਨਹੀਂ ਕੀਤਾ ਗਿਆ ਹੈ, ਪਰ ਸਿਵਲ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ ਅਤੇ ਕੋਵਿਡ ਦਾ ਟੈਸਟ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਕੋਰੋਨਾ ਦੇ ਕਿਸੇ ਤਰ੍ਹਾਂ ਦੇ ਵੀ ਲੱਛਣ ਲੱਗਦੇ ਨੇ ਤਾਂ ਉਹ ਪਹਿਲਾਂ ਆਪਣਾ ਟੈਸਟ ਕਰਵਾਉਣ ਅਤੇ ਉਸ ਤੋਂ ਬਾਅਦ ਜੇਕਰ ਜ਼ਿਆਦਾ ਸਮੱਸਿਆ ਤਾਂ ਹਸਪਤਾਲ ਦੇ ਵਿੱਚ ਉਹ ਦਾਖਲ ਹੋ ਸਕਦੇ ਨੇ। ਜੇਕਰ ਜ਼ਿਆਦਾ ਸਮੱਸਿਆ ਨਹੀਂ ਹੈ ਤਾਂ ਆਪਣੇ ਘਰ ਵਿੱਚ ਹੀ ਖੁਦ ਨੂੰ ਹੋਮ ਆਈਸੋਲੇਟ ਕੀਤਾ ਜਾ ਸਕਦਾ ਹੈ।
ਦੇਖੋ ਜੀ, ਲੁਧਿਆਣੇ ਦੇ ਵਿੱਚ ਹਾਲੇ ਤੱਕ ਸਾਡੇ ਕੋਲੇ ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਕੋਵਿਡ ਦਾ ਕੇਸ ਰਿਪੋਰਟ ਨਹੀਂ ਹੋਇਆ। ਐਂਡ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਵੀ ਦੋ ਕੇਸ ਤੁਸੀਂ ਦੱਸੇ ਹੈਗੇ ਆ, ਇੱਕ ਮੋਹਾਲੀ ਤੋਂ ਤੇ ਦੂਸਰਾ ਫਿਰੋਜ਼ਪੁਰ ਤੋਂ, ਉਹ ਮਾਈਲਡ ਵੈਰਾਈਟੀ ਦੇ ਹੈਗੇ ਨੇ। ਐਂਡ ਮੈਂ ਸਪੈਸ਼ਲੀ ਉਹਨਾਂ ਲੋਕਾਂ ਨੂੰ ਸੁਚੇਤ ਕਰਾਂਗਾ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਨੇ, ਜਿਸ ਤਰ੍ਹਾਂ ਕੋਈ ਡਾਇਬਟਿਕ ਦਾ ਕੇਸ ਹੈ, ਹਾਈਪਰਟੈਂਸ਼ਨ ਦਾ ਕੇਸ ਹੈ ਜਾਂ ਕਿਸੇ ਹੋਰ ਬਿਮਾਰੀ ਤੋਂ, ਕ੍ਰੋਨਿਕ ਡਿਜ਼ੀਜ਼ ਤੋਂ ਜਿਹੜੇ ਹੈਗੇ ਪੀੜਤ ਹੈਗੇ ਨੇ, ਉਹਨਾਂ ਨੂੰ ਸਪੈਸ਼ਲ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ, ਕਿਉਂਕਿ because ਉਹ ਜਿਹੜੇ ਆ ਆਲਰੇਡੀ ਇਮਿਊਨੋ ਕੰਪਰੋਮਾਈਜ਼ਡ ਹੁੰਦੇ ਨੇ ਔਰ ਉਹਨਾਂ ਦੇ ਵਿੱਚ ਜਿਹੜੇ ਬਿਮਾਰੀ ਦੇ ਲੱਛਣ ਜਿਹੜੇ ਹੈਗੇ ਆ ਜ਼ਿਆਦਾ ਆਉਣ ਦਾ ਜਿਹੜਾ ਹੈਗਾ ਡਰ ਹੁੰਦਾ ਹੈਗਾ। ਆਮ ਹੈਲਦੀ ਇੰਡੀਵਿਜੂਅਲ ਦੇ ਵਿੱਚ ਬੜੀ ਮਾਈਲਡ ਵੈਰਾਈਟੀ ਦੇ ਜਿਹੜੇ ਹੈਗਾ ਕਰੋਨਾ ਦੇ ਕੇਸਿਸ ਜਿਹੜੇ ਹੈਗੇ ਰਿਪੋਰਟ ਹੋਏ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸਿਹਤ ਵਿਭਾਗ ਵੱਲੋਂ, ਜੇਕਰ ਕਿਤੇ ਕੋਈ ਲੰਬੀ
ਦੇਖੋ ਜੀ, ਸਿਹਤ ਵਿਭਾਗ ਵੱਲੋਂ ਜਿਹੜੇ ਟੈਸਟਿੰਗ ਹੈ ਸਾਡੇ ਕੋਲੋਂ ਬਿਲਕੁਲ ਫ੍ਰੀ ਹੁੰਦੀ ਹੈ। ਰੈਪਿਡ ਟੈਸਟ, ਆਰਟੀਪੀਸੀਆਰ ਟੈਸਟ ਦੋਨੋਂ ਸਾਡੇ ਆਈਡੀਐਸ ਲੈਬ 'ਚ ਫ੍ਰੀ ਹੋ ਰਹੇ ਨੇ। ਔਰ ਜਿਨ੍ਹਾਂ ਲੋਕਾਂ ਨੂੰ ਵੀ ਕੋਈ ਇਹਦੇ ਸਿੰਪਟਮਸ ਵਗੈਰਾ ਲੱਗਦੇ ਨੇ, ਉਹਨਾਂ ਨੂੰ ਮੈਂ ਇਹੋ ਹੀ ਅਪੀਲ ਕਰਾਂਗਾ ਕਿ ਇੱਥੇ ਆ ਕੇ ਜਿਹੜੀ ਫ੍ਰੀ ਟੈਸਟਿੰਗ ਆ ਉਹਦਾ ਲਾਭ ਉਠਾਉਣ। ਐਂਡ ਜੇ ਮੰਨ ਲਓ ਕਿਸੇ ਨੂੰ, ਕਿਸੇ ਹੈਲਦੀ ਇੰਡੀਵਿਜੂਅਲ ਨੂੰ ਕਰੋਨਾ ਹੋ ਜਾਂਦਾ ਹੈਗਾ ਤਾਂ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਹੋਮ ਆਈਸੋਲੇਟ ਕਰ ਲਵੇ, ਤਾਂ ਜੋ ਪਰਿਵਾਰ ਦੇ ਬਾਕੀ ਮੈਂਬਰਾਂ ਦਾ ਵੀ ਜਿਹੜਾ ਹੈਗਾ ਬਚਾਅ ਹੋ ਸਕੇ। ਤੇ ਜੇ ਕਿਸੇ ਨੂੰ ਸਵੀਅਰ ਵੈਰਾਈਟੀ ਮਤਲਬ ਹੋ ਜਾਂਦੇ, ਸਵੀਅਰ ਸਿੰਪਟਮ ਆ ਜਾਂਦੇ ਆ, ਰੈਸਪੀਰੇਟਰੀ ਜਿਹੜੀ ਪ੍ਰੋਬਲਮ ਹੈ ਉਹਦੇ ਜ਼ਿਆਦਾ ਸਿੰਪਟਮਸ ਆ ਜਾਂਦੇ ਆ ਜਾਂ ਹੋਰ ਜ਼ਿਆਦਾ ਜਿਹੜੇ ਹੈਗੇ ਸਿੰਪਟਮਸ ਆ ਜਾਂਦੇ ਹੈਗੇ ਆ, ਤਾਂ ਉਹ ਸਾਡੇ ਕੋਲ ਆ ਜਾਣ, ਸਾਡੇ ਕੋਲ ਪ੍ਰੋਪਰ ਐਡਮਿਸ਼ਨ ਦਾ ਜਿਹੜਾ ਹੈਗਾ ਇੰਤਜ਼ਾਮ।
ਡਾਕਟਰ ਸਾਹਿਬ, ਕੋਵਿਡ ਦਾ ਜਿਹੜਾ ਨਵਾਂ ਵੇਰੀਐਂਟ ਆਇਆ ਵਾ ਤੇ ਇਹਦੇ ਤੋਂ ਡਰਨ ਦੀ ਲੋੜ ਹੈ, ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਹੈਗੀ ਹੈ?
ਨਹੀਂ ਜੀ, ਨਹੀਂ। ਹੁਣ ਮੈਂ ਪਹਿਲਾਂ ਜਦੋਂ ਲੋਕੀ ਇਸ ਕਰਕੇ ਜ਼ਿਆਦਾ ਡਰਦੇ ਸੀ, ਉਸ ਵੇਲੇ ਜਿਹੜੀ ਹੈਗੀ ਹੈ ਡਿਜ਼ੀਜ਼ ਪੈਂਡੈਮਿਕ ਸੀ। ਹੁਣ ਇੱਦਾਂ ਦੇ ਪੈਂਡੈਮਿਕ ਵਾਲੀ ਕੋਈ ਗੱਲ ਨਹੀਂ ਹੈ ਔਰ ਲੋਕਾਂ ਨੂੰ ਇਸ ਤੋਂ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ। ਸਿੰਪਲ ਪ੍ਰੀਕਾਸ਼ਨ ਜਿਸ ਤਰ੍ਹਾਂ ਕਿ ਬਾਰ-ਬਾਰ hand washing, social distancing and ਜਿਹੜਾ ਹੈਗਾ ਆ ਮਾਸਕ ਦਾ ਜਿਹੜਾ ਵੱਧ ਤੋਂ ਵੱਧ ਵਰਤੋਂ ਕਰਨਾ।